ਸਤਿ ਸ਼੍ਰੀ ਅਕਾਲ ਜੀ ਕਿਸਾਨ ਭਰਾਵੋ, ਅੱਜ ਦੀ ਵੀਡੀਓ 'ਚ ਆਪਾਂ ਗੱਲ ਕਰਾਂਗੇ ਜੀ ਬਾਸਮਤੀਆਂ ਦੇ ਰੇਟਾਂ ਦੀ। ਹਰਿਆਣਾ ਤੇ ਪੰਜਾਬ ਦੀਆਂ ਕੁਝ ਮੰਡੀਆਂ ਦੇ ਰੇਟ ਆਪਾਂ ਤੁਹਾਡੇ ਨਾਲ ਸਾਂਝੇ ਕਰਨੇ ਆ। ਸੋ ਸ਼ੁਰੂ ਕਰਦੇ ਹਾਂ ਜੀ ਆਪਾਂ ਹਰਿਆਣਾ ਦੀ ਫਤਿਹਾਬਾਦ ਮੰਡੀ ਤੋਂ। ਇੱਥੇ ਗਿਆਰਾਂ ਇੱਕੀ ਜਿਹੜੀ ਆ ਸਾਢੇ ਉਨਤਾਲੀ ਸੌ ਨੂੰ ਵਿਕੀ ਆ ਅਤੇ ਸਤਾਰਾਂ ਅਠਾਰਾਂ ਜਿਹੜੀ ਆ ਉਹ ਬੱਤੀ ਸੌ ਦਸ ਰੁਪਈਏ, ਅਠਾਰਾਂ ਪਚਾਸੀ ਜਿਹੜੀ ਆ ਉਹ ਉੱਤੇ ਸਾਢੇ ਤੇਤੀ ਸੌ ਰੁਪਈਏ ਤੱਕ ਵਿਕੀ ਹੈ ਜੀ, ਅਤੇ ਅਠਾਰਾਂ ਸੰਤਾਲੀ ਜਿਹੜੀ ਆ ਉਹ ਸਾਢੇ ਸਤਾਈ ਸੌ ਨੂੰ ਅਤੇ ਪੰਦਰਾਂ ਸੌ ਨੌ ਜਿਹੜੀ ਆ ਉਹ ਇੱਥੇ ਸਾਢੇ ਉਨੱਤੀ ਸੌ ਰੁਪਈਏ ਰੇਟ ਰਿਹਾ ਜੀ। ਅੱਗੇ ਪੰਜਾਬ ਦੀ ਸ਼੍ਰੀ ਅੰਮ੍ਰਿਤਸਰ ਮੰਡੀ ਦੀ ਗੱਲ ਕਰ ਲਈਏ ਜੀ, ਉੱਥੇ ਗਿਆਰਾਂ ਇੱਕੀ ਜਿਹੜੀ ਆ ਅਠੱਤੀ ਸੌ ਤੋਂ ਲੈ ਕੇ ਅਤੇ ਚਾਰ ਹਜ਼ਾਰ ਦੇ ਵਿੱਚ ਵਿੱਚ ਵਿਕੀ ਆ। ਸਤਾਰਾਂ ਅਠਾਰਾਂ ਜਿਹੜੀ ਆ ਤਿੰਨ ਹਜ਼ਾਰ ਤੋਂ ਲੈ ਕੇ ਬੱਤੀ ਸੌ ਰੁਪਈਏ ਤੱਕ ਰੇਟ ਰਿਹਾ ਅਤੇ ਜਿਹੜੀ ਅਠਾਰਾਂ ਸੰਤਾਲੀ ਆ ਉਹ ਜਿਹੜੀ ਆ ਛੱਬੀ ਸੌ ਤੋਂ ਲੈ ਕੇ ਅਤੇ ਅਠਾਈ ਸੌ ਰੁਪਈਏ ਤੱਕ ਉੱਥੇ ਵਿਕੀ ਹੈ ਜੀ। ਅਤੇ ਪੰਦਰਾਂ ਸੌ ਨੌ ਜਿਹੜੀ ਆ ਉਹ ਅਠਾਈ ਸੌ ਤੋਂ ਲੈ ਕੇ ਅਤੇ ਇਕੱਤੀ ਸੌ ਰੁਪਈਏ ਤੱਕ ਜਿਹੜਾ ਉੱਥੇ ਰੇਟ ਰਿਹਾ। ਅੱਗੇ ਗੱਲ ਕਰ ਲੈਂਦੇ ਸਿਰਸਾ ਮੰਡੀ ਦੀ। ਇੱਥੇ ਜਿਹੜੀ ਸਤਾਰਾਂ ਅਠਾਰਾਂ ਉਹ ਅਠਾਈ ਸੌ ਰੁਪਈਏ ਰੇਟ ਰਿਹਾ ਜੀ ਅਤੇ ਜਿਹੜੀ ਅਠਾਰਾਂ ਸੰਤਾਲੀ ਆ ਉਹ ਛੱਬੀ ਸੌ ਰੁਪਈਏ ਅਤੇ ਪੰਦਰਾਂ ਸੌ ਨੌ ਉਨੱਤੀ ਸੌ ਰੁਪਈਏ ਨੂੰ ਵਿਕੀ। ਅੱਗੇ ਗੱਲ ਕਰ ਲੈਂਦੇ ਜੀ ਆਪਾਂ ਕੋਟਕਪੂਰਾ ਮੰਡੀ ਦੀ। ਇੱਥੇ ਜਿਹੜੀ ਆ ਗਿਆਰਾਂ ਇੱਕੀ ਉਹ ਉਨਤਾਲੀ ਸੌ ਵੀਹ ਰੁਪਈਏ ਵਿਕੀ ਅਤੇ ਜਿਹੜੀ ਸਤਾਰਾਂ ਅਠਾਰਾਂ ਵਾ ਉਹਦਾ ਰੇਟ ਇੱਥੇ ਤੇਤੀ ਸੌ ਰੁਪਈਏ ਰਿਹਾ ਜੀ। ਅੱਗੇ ਗੱਲ ਕਰ ਲੈਂਦੇ ਜੀ ਪੰਜਾਬ ਦੀ ਖੰਨਾ ਮੰਡੀ ਦੀ। ਇੱਥੇ ਜਿਹੜੀ ਗਿਆਰਾਂ ਇੱਕੀ ਆ ਉਹ ਸਾਢੇ ਅਠੱਤੀ ਸੌ ਨੂੰ ਵਿਕੀ ਆ ਅਤੇ ਜਿਹੜੀ ਸਤਾਰਾਂ ਅਠਾਰਾਂ ਵਾ ਉਹ ਬੱਤੀ ਸੌ ਪੰਜਾਹ ਰੁਪਈਏ ਅਤੇ ਜਿਹੜੀ ਪੰਦਰਾਂ ਸੌ ਨੌ ਆ ਇੱਥੇ ਵਿਕੀ ਆ ਜੀ ਤਿੰਨ ਹਜ਼ਾਰ ਅੱਸੀ ਰੁਪਈਏ ਅਤੇ ਅਠਾਰਾਂ ਸੰਤਾਲੀ ਦਾ ਰੇਟ ਇੱਥੇ ਰਿਹਾ ਜੀ ਅਠਾਈ ਸੌ ਵੀਹ ਰੁਪਈਏ। ਸੋ ਇਹ ਸਨ ਕੁਛ ਮੰਡੀਆਂ ਦੇ ਰੇਟ। ਸੋ ਵੀਡੀਓ ਚੰਗੀ ਲੱਗੀ ਹੋਵੇ ਤਾਂ ਸ਼ੇਅਰ ਜ਼ਰੂਰ ਕਰ ਦਿਓ। ਧੰਨਵਾਦ।